ਸੱਚਮੁੱਚ ਬਚਾ ਕੇ ਰੱਖੂ, ਤੂਫਾਨਾਂ ਤੋਂ ਬਚਾ ਕੇ ਰੱਖੂ, ਮੌਤ ਦੀਆਂ ਬਾਦੀਆਂ ਚੋਂ ਬਚਾ ਕੇ ਰੱਖੂਗਾ। ਹਾਲੇਲੂਇਆ। ਨਾ ਆਪਾਂ ਨੂੰ ਅੱਗ ਕੁਛ ਕਹਿ ਸਕਦੇ, ਨਾ ਆਪਾਂ ਨੂੰ ਪਾਣੀ ਰੋੜ ਕੇ ਲਿਜਾਊਗਾ। ਹਾਲੇਲੂਇਆ। ਜਦੋਂ ਆਪਾਂ ਸੱਚਮੁੱਚ ਉਹਦਾ ਪੱਲਾ ਫੜਿਆ, ਆਪਾਂ ਨੂੰ ਡੁੱਬਣ ਨਾ ਦੇਊਗਾ। ਹਾਲੇਲੂਇਆ, ਹਾਲੇਲੂਇਆ। ਆਪਾਂ ਕਿਹਦੇ ਨਾਲ ਪਿਆਰ ਪਾਉਣਾ ਵੈ? ਪਰਮੇਸ਼ਰ ਦੇ ਨਾਲ। ਹਾਲੇਲੂਇਆ। ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਝੱਲ ਲੈਂਦੇ ਦੁੱਖ ਉਹ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਉਹ ਹਜ਼ਾਰਾਂ ਜੱਗ ਤੇ। ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ,
ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ,
ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ। ਪਤਰਸ ਸੰਗਲਾਂ ਦੇ ਨਾਲ ਬੰਨਿਆ, ਪਤਰਸ ਸੰਗਲਾਂ ਦੇ ਨਾਲ ਬੰਨਿਆ, ਅੱਧੀ ਰਾਤੀ ਦੂਤਾਂ ਬੂਹਾ ਆਣ ਭੰਨਿਆ, ਅੱਧੀ ਰਾਤੀ ਦੂਤਾਂ ਬੂਹਾ ਆਣ ਭੰਨਿਆ। ਰੱਬ ਦੇ ਘਰਾਂ ਚੋਂ ਦੁਆਵਾਂ ਮੰਗਦੇ, ਰੱਬ ਦੇ ਘਰਾਂ ਚੋਂ ਦੁਆਵਾਂ ਮੰਗਦੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ। ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ
ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ।
ਦਾਨੀਏਲ ਸ਼ੇਰਾਂ ਅੱਗੇ ਗਿਆ ਸੁੱਟਿਆ, ਦਾਨੀਏਲ ਸ਼ੇਰਾਂ ਅੱਗੇ ਗਿਆ ਸੁੱਟਿਆ, ਫੇਰ ਵੀ ਨਾ ਉਸ ਦਾ ਈਮਾਨ ਟੁੱਟਿਆ, ਫੇਰ ਵੀ ਨਾ ਉਸ ਦਾ ਈਮਾਨ ਟੁੱਟਿਆ। ਸ਼ੇਰਾਂ ਦੇ ਮੂੰਹਾਂ ਨੂੰ ਸੀ ਤਾਲੇ ਲੱਗ ਗਏ, ਸ਼ੇਰਾਂ ਦੇ ਮੂੰਹਾਂ ਨੂੰ ਸੀ ਤਾਲੇ ਲੱਗ ਗਏ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ। ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਰੱਖਿਆ
ਈਮਾਨ ਜਿਨ੍ਹਾਂ ਸੱਚੇ ਰੱਬ ਤੇ,
ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ
ਜੱਗ ਤੇ।
ਬਲਦੀ ਭੱਠੀ ਠੰਡੀ ਸੀਤ ਹੋ ਗਈ, ਬਲਦੀ ਭੱਠੀ ਠੰਡੀ ਸੀਤ ਹੋ ਗਈ, ਯਿਸੂ ਨਾਲ ਜਿਨ੍ਹਾਂ ਦੀ ਪਰੀਤ ਹੋ ਗਈ, ਯਿਸੂ ਨਾਲ ਜਿਨ੍ਹਾਂ ਦੀ ਪਰੀਤ ਹੋ ਗਈ। ਰੱਬ ਦੇ ਦੀਵਾਨੇ ਅੱਗ ਵਿੱਚ ਹੱਸਦੇ, ਰੱਬ ਦੇ ਦੀਵਾਨੇ ਅੱਗ ਵਿੱਚ ਹੱਸਦੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ। ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਰੱਖਿਆ
ਈਮਾਨ ਜਿਨ੍ਹਾਂ ਸੱਚੇ ਰੱਬ ਤੇ।
ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ
ਨੇ ਹਜ਼ਾਰਾਂ ਜੱਗ ਤੇ।
ਦੁੱਖ ਸੁੱਖ ਵਿੱਚ ਤੇਰੇ ਨਾਲ ਖੜੇਗਾ, ਦੁੱਖ ਸੁੱਖ ਵਿੱਚ ਤੇਰੇ ਨਾਲ ਖੜੇਗਾ। ਤੇਰੇ ਲਈ ਯਿਸੂ ਫੇਰ ਆਪ ਲੜੇਗਾ, ਤੇਰੇ ਲਈ ਯਿਸੂ ਫੇਰ ਆਪ ਲੜੇਗਾ। ਰੱਖ ਕੇ ਭਰੋਸਾ ਜਿਹੜੇ ਉਹਨੂੰ ਲੱਭਦੇ, ਰੱਖ ਕੇ ਭਰੋਸਾ ਜਿਹੜੇ ਉਹਨੂੰ ਲੱਭਦੇ। ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਰੱਬ ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ, ਰੱਖਿਆ ਈਮਾਨ ਜਿਨ੍ਹਾਂ ਸੱਚੇ ਰੱਬ ਤੇ।
ਤੇ।
ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ
ਦੁੱਖ ਨੇ ਹਜ਼ਾਰਾਂ ਜੱਗ ਤੇ।
ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ
ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ।
ਹਾਲੇਲੂਇਆ।
ਹਾਲੇਲੂਇਆ।
ਬੋਲੋ ਪ੍ਰਭੂ ਯਿਸੂ ਮਸੀਹ ਕੀ ਪ੍ਰਭੂ ਯਿਸੂ ਮਸੀਹ ਕੀ ਵਾਜਾਂ ਮਾਰਦਾ ਯਿਸੂ।
ਜੈ। ਜੈ।